ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਮੇਰੇ ਵੱਲੋਂ।
ਤੇ ਮਿੱਤਰੋ, ਸਵਾਗਤ ਹੈ ਤੁਹਾਡਾ ਅੱਜ ਦੇ Vlog ਦੇ ਵਿੱਚ।
ਤੇ ਅੱਜ ਆਪਾਂ ਚੱਲੇ ਆ ਕਾਲਜ ਚ। ਕਿਹਦਾ ਪੇਪਰ ਦਵਾਉਣ? ਇਹਦਾ ਪੇਪਰ ਦਵਾਉਣ, ਠੀਕ ਹੈ ਜੀ। ਤੇ ਬਾਕੀ ਚਲੋ ਤੁਹਾਨੂੰ ਦਿਖਾਉਂਦੇ ਆ ਅੱਗੇ ਜਾ ਕੇ। ਇਹਨੂੰ ਇੱਕ ਤੋਂ ਬਾਅਦ ਦੋ ਵਜੇ ਤੱਕ ਇਹਦਾ ਪੇਪਰ ਆ, ਤੇ ਉਹਦੇ ਬਾਅਦ ਆਪਾਂ ਘਰ ਆਉਂਗੇ। ਓਕੇ, ਤੇ ਬਾਕੀ ਹੁਣ ਤੁਹਾਨੂੰ ਸਰਹੰਦ ਜਾ ਕੇ ਤੁਹਾਨੂੰ ਦਿਖਾਉਂਦੇ ਆ। ਪਹਿਲਾਂ ਕੀ ਕਰੀਏ ਕੀ ਨਹੀਂ, ਵਿਹਲੇ ਆ। ਤੇ ਚਲੋ।
ਇੱਧਰ ਚੋਬਰ ਖੜਾ ਤੇ ਆਪਾਂ ਖੜੇ ਆ ਕੋਈ ਜਗ੍ਹਾ ਤੇ, ਤੇ ਮੁੰਡਾ ਆਈਡੀ ਕਾਰਡ ਭੁੱਲ ਗਿਆ ਤੇ ਹੁਣ ਮੁੰਡੇ ਤੋਂ ਮੰਗਾਇਆ ਘਰ ਤੋਂ, ਹੁਣ ਲੈ ਕੇ ਆਇਆ, ਆ ਰਿਹਾ ਏ। ਤੇ ਜੇ I card ਨਹੀਂ ਹੈਗਾ ਫਿਰ ਕਾਲਜ ਵੀ ਨਹੀਂ ਵੜਨ ਦਿੰਦੇ ਮੁੰਡਿਓ। ਤੇ ਫਿਰ ਆਪਾਂ ਕਰਨ ਕੀ ਆਏ ਤੇ?
ਪੇਪਰ ਦੇਣ ਮਿੱਤਰ।
I D card.
I D card ਮੈਂ ਚੱਕਣ ਲੱਗਾ ਤੈਂ ਭੁਲਾਤਾ।
ਜਾਣ ਕੇ ਦੇਖੋ, ਜਾਣ ਕੇ। ਤੇ ਚਲੋ ਬਾਕੀ ਖੜੇ ਆ ਰਸਤੇ 'ਚ ਤੇ ਬਾਕੀ ਤੁਹਾਨੂੰ ਦਿਖਾਉਂਦੇ ਆ, ਅੰਦਰ ਜਾਊਗਾ ਪੇਪਰ ਦੇਣ ਵਾਸਤੇ ਆਈਡੀ। ਤੇ ਲੋ ਵੀ ਮਿੱਤਰੋ, ਪਹੁੰਚ ਗਏ ਸਰਹੰਦ ਪਾਰਕ 'ਚ।
ਵੀਡੀਓ ਅਪਲੋਡ, ਵੀਡੀਓ ਲਾਈਕ ਤੇ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ।
ਇੱਧਰ ਵੀ ਬਣਦੀ ਆ Vlog. ਤੇ ਹੈਗਾ ਹਾਲੇ ਟਾਈਮ ਬਹੁਤ, ਇੱਕ ਵਜੇ ਪੇਪਰ ਆ, ਇੱਕ ਤੋਂ ਦੋ।
ਤੁਹਾਡਾ
ਤੇ ਇੰਨੇ ਆਪਾਂ ਪਾਰਕ 'ਚ ਆ ਗਏ, ਇੱਥੇ ਬੈਠਦੇ ਆ। ਤੇ ਲੱਗਿਆ ਹੋਇਆ ਸਾਫ ਸਫਾਈ ਕਰਨ ਵਾਸਤੇ। ਮੇਰੇ ਵਾਸਤੇ ਵੀ ਕਰ ਮੇਰਾ ਉਹ ਠੀਕ ਆ, ਉਹ ਸਾਫ ਆਇਆ ਉੱਧਰ ਆਇਆ। ਤੇ ਬਾਕੀ ਬਸ ਹੁਣ ਆ ਪੇਪਰ ਦਾ ਟਾਈਮ ਹੋਊਗਾ ਇੱਕ ਕੁ ਵਜੇ, ਆਪਾਂ ਲੰਘ ਜਾਂਗੇ। ਇਹਨੂੰ ਛੱਡ ਕੇ ਫਿਰ ਦੇਖਾਂਗੇ ਆਪਾਂ ਕਿਤੇ ਹੋਰ ਬੈਠਾਂਗੇ ਜਾ ਕੇ। ਚਲੋ ਬਣੇ ਰਹੋ। ਤੇ ਲੋ ਮਿੱਤਰੋ, ਖਾਣ ਪੀਣ ਵਾਸਤੇ ਪਹੁੰਚ ਗਿਆ, ਲੱਗਿਆ ਹੋਇਆ ਖਾਣ ਵਾਸਤੇ ਤੇ ਆਪਾਂ ਨੂੰ ਹੈ ਨਹੀਂ ਭੁੱਖ ਤੇ ਆ ਇਕੱਲਾ ਖਾਊਗਾ।
ਤੇ ਮੁੰਡੇ ਆਪਾਂ ਪੇਪਰ ਦੇ ਕੇ ਘਰ ਨੂੰ ਚੱਲੇ ਤੇ ਹੁਣ ਅੱਧੇ ਰਸਤੇ ਤੋਂ ਮੁੜ ਕੇ ਆਏ ਆ। ਚੋਪਰ ਤੇ ਦੱਸਿਆ ਨਹੀਂ ਕਿ ਲਿਫਾਫੇ ਭੁੱਲ ਗਏ, ਤੇ ਹੁਣ ਬਾਅਦ ਫਿਰ ਤੋਂ ਚੱਲੇ, ਹੁਣ ਲਿਫਾਫੇ ਲੈ ਕੇ ਆਉਂਦੇ ਆ। ਅੱਧੇ ਰਸਤੇ 'ਚ ਪਹੁੰਚ ਗਏ ਤੇ ਫਿਰ ਅੱਧੇ ਰਸਤੇ ਤੋਂ ਫਿਰ ਤੋਂ ਮੁੜ ਕੇ ਆਇਆ।
ਤੇ ਚਲੋ ਅੱਗੇ ਚੱਲਦੇ ਆ, ਤੁਹਾਨੂੰ ਰ- ਰਸਤੇ ਦਿਖਾਉਂਦੇ ਆ ਤੇ ਦੁਕਾਨ ਦਿਖਾਉਂਦੇ ਆ ਤੁਹਾਨੂੰ ਕਿੱਥੇ ਆ ਲਿਫਾਫਿਆਂ ਲਈ। ਬਹੁਤ ਦੂਰ ਜਾਣਾ ਪੈਣਾ ਬਾਬਿਓ। ਤੇ ਆ ਬੈਠਾ ਮੁੰਡਾ, ਅੱਧੇ ਰਸਤੇ ਤੋਂ ਮੋੜ ਕੇ ਲਿਆਇਆ। ਤੇ ਚਲੋ ਚੱਲਦੇ ਆਂ ਜੀ, ਦਿਖਾਉਂਦੇ ਆ। ਤੇ ਲੋ ਵੀ ਮਿੱਤਰੋ, ਦੁਕਾਨ ਤੇ ਪਹੁੰਚ ਗਏ, ਚੈੱਕ ਕਰ ਲਓ ਆਏ
ਹਾਂ ਜੀ, ਕਿੰਨੇ ਪੈਕੇਟ ਇੱਕ ਚਾਹੀਦਾ ਜੀ।
ਬਾਕੀ ਲਿਫਾਫੇ ਲੈ ਕੇ ਫਿਰ ਹੱਕਦੇ ਨੇ ਘਰ ਨੂੰ।
ਤੇ ਲਓ ਜੀ, ਹੱਕ ਦਾ ਪਿੰਡ ਵੱਲ ਨੂੰ ਮੋਟਰਸਾਈਕਲ ਆਪਾਂ ਫੜ ਲਏ ਲਿਫਾਫੇ, ਦਿਖਾ ਦੇ ਲਿਫਾਫੇ।
ਤੇ ਚਲੋ ਬਸ ਜਾ ਰਹੇ ਹਾਂ ਘਰਾਂ, ਘਰਾਂ ਜਾ ਕੇ ਦੇਖਦੇ ਹਾਂ ਕੀ ਕਰਨਾ ਕੀ ਨਹੀਂ। ਸ਼ਾਇਦ ਅੱਜ ਬਤਾਊਂ ਵੀ ਲੈ ਕੇ ਜਾਣੀ ਆ, ਉਹ ਵੀ ਤੁਹਾਨੂੰ ਦਿਖਾਉਂਗੇ। ਚਲੋ ਵੀ ਮੁੰਡੇ ਸਕੂਲ ਕਾਲਜ ਤੋਂ ਸੱਚ ਆ ਗਏ ਤੇ ਤੇ ਬਸ ਮੈਸਾਂ ਦਾ ਕੰਨ ਲੱਗ ਗਏ। ਜਾਵੇ ਪੂਰੇ ਨਜ਼ਾਰੇ ਲੈ ਰਹੇ ਨੇ ਦੋਵੇਂ ਜਣੇ ਆ ਤਿੰਨੇ। ਤੇ ਬਸ ਮੈਸਾਂ ਦਾ ਕਰਦੇ ਆ, ਉਹਤੋਂ ਬਾਅਦ ਫਿਰ ਦੇਖਦੇ ਆ ਆਪਾਂ ਬਤਾਊਂ ਲੈ ਕੇ ਵੀ ਜਾਣਾ ਅੱਜ ਰਾਜਪੁਰੇ ਨੂੰ। ਤੇ ਬਾਕੀ ਤੁਹਾਨੂੰ ਦਿਖਾਵਾਂਗੇ ਆਪਾਂ ਸੁਪਰ ਸੀਡਰ ਦੀਆਂ ਪੱਤੀਆਂ ਵੀ ਬਦਲੀਆਂ ਸੀਗੀਆਂ, ਸਾਰਾ ਕੁਝ ਦਿਖਾਉਂਦੇ ਆ ਤੁਹਾਨੂੰ। ਇਹਨੂੰ ਬੰਦ ਹੀ ਫਿਰ ਤੁਹਾਨੂੰ ਘਰਾਂ ਜਾ ਕੇ ਦਿਖਾਵਾਂਗੇ ਆਪਾਂ ਨਵੇੜ ਦੇ ਟੋਕਾ ਟੂਕਾ ਕਰਕੇ ਮੈਸਾਂ ਦਾ ਕੱਖ ਪਾ ਕੇ। ਚਲੋ ਜੀ, ਚਲੋ ਵੀ ਮੁੰਡੇ, ਇੱਕ ਹੋਰ ਕੰਮ ਹੋ ਗਿਆ। ਇੱਧਰ ਆ ਲੜਨ ਲੱਗੇ ਹੋਏ ਤੇ ਆਪਣਾ ਮੁੰਡਾ ਉਹ ਇਹਦਾ ਵੱਡਾ ਟੁੱਟ ਗਿਆ, ਟੁੱਕਿਆ ਮਸ਼ੀਨ ਦਾ ਯਾਰ।
ਇੰਨਾ ਕੁ ਟੋਕਾ ਹੋਇਆ, ਬਾਕੀ ਜਿਹੜੀਆਂ ਪਈ ਆ, ਬਾਕੀ ਕੱਖ ਸਵੇਰੇ ਪਏ ਤੇ ਉਹ ਲੱਗੇ ਹੋਏ ਆ ਪਾਉਣ। ਪਹਿਲਾਂ ਦੁੱਧ ਵਾਲਿਆਂ ਨੂੰ ਪਾ ਦਿੰਦੇ ਆ, ਫਿਰ ਦੇਖਦੇ ਆ, ਫਿਰ ਇੱਧਰ ਦੂਜੀਆਂ ਮੈਸਾਂ ਨੂੰ ਵੀ ਪਾ ਦਾਂਗੇ। ਤੇ ਆ ਲੱਗਿਆ ਹੋਇਆ ਚੋਬਰ, ਕਿੱਦੇ ਲੜਨ ਲੱਗਿਆ ਹੋਇਆ ਬਾਬੇ ਉਹ। ਉਹ ਦੇਖੋ ਉਹ ਕੀ ਕਰਦੀ ਆ। ਤੇ ਚਲੋ ਬਾਕੀ ਦੇਖਦੇ ਆ ਕੀ ਬਣਦਾ ਕੀ ਨਹੀਂ, ਪਟਾ ਵੀ ਸੈੱਟ ਕਰਨਾ ਪਊਗਾ। ਮੈਂ ਸਾਹ ਸਾਨਾ ਨਹੀਂ ਕੱਖਾਂ ਬਿਨਾਂ ਤੇ ਇੰਨੇ ਆਪਾਂ ਤੂੜੀ ਪਾਉਣ ਲੱਗੇ ਹੋਏ ਆ। ਪਤਾ ਨਹੀਂ ਬਾਬੇ ਕੀ ਚੱਕਰ ਆ ਕੀ ਨਹੀਂ, ਨਵਾਂ ਤੋਂ ਨਵਾਂ ਕੰਮ ਹੁੰਦਾ ਰਹਿੰਦਾ। ਤੇ ਚਲੋ ਬਾਕੀ ਨਿਬੇੜਦੇ ਆ। ਤੇ ਲੋ ਵੀ ਮੁੰਡਿਓ, ਮੈਂ ਸੋਨਾ ਨਿਬੇੜਿਆ ਏ। ਤੇ ਚੈੱਕ ਕਰੋ, ਜਿਵੇਂ ਦੱਸਿਆ ਤਾਂ ਪੱਤੀਆਂ ਬਦਲਤੀਆਂ, ਦਸ ਕੁ ਪੱਤੀਆਂ ਹੈਗੀਆਂ, ਇਹ ਆਪਣੀਆਂ ਆ ਗਈਆਂ ਪੁੱਠੀਆਂ। ਆਪਾਂ ਨੂੰ ਚਾਹੀਦੀਆਂ ਇੱਧਰ ਨੂੰ ਮੂੰਹ ਵਾਲੀਆਂ, ਪਰ ਆਹ ਜਿਵੇਂ ਆਹ ਇੱਧਰ ਨੂੰ ਮੂੰਹ ਇੱਧਰ ਨੂੰ ਚਾਹੀਦੀਆਂ, ਪਰ ਆਹ ਇੱਧਰ ਨੂੰ ਮੂੰਹ ਵਾਲੀ ਗਈਆਂ, ਜਿਵੇਂ ਆਹ ਇੱਧਰ ਨੂੰ ਆ। ਤੇ ਬਦਲ ਕੇ ਹੁਣ ਦੁਬਾਰਾ ਤੋਂ ਲੈ ਕੇ ਆਉਂਗੇ ਜੀ। ਚਲੋ ਮੈਂ ਸਾਨ ਬੇਟੇ ਹੁਣ ਦੇਖਦੇ ਹਾਂ, ਬਤਾਊਂ ਲੈ ਕੇ ਚੱਲਦੇ ਹਾਂ ਨਹਾ ਧੋ ਕੇ। ਚਲੋ ਮਿੱਤਰੋ, ਤੇ ਚੱਲੇ ਹੁਣ ਬਤਾਊਂ ਲੈ ਗਏ। ਤੇ ਮੁੰਡੇ ਹੋਰ ਕੀ ਹਾਲ ਆ?
ਵਧੀਆ ਪੁੱਤਰ ਜੀ।
ਹੋਰ ਕੁਛ?
ਹੋਰ ਕੁਝ ਨਹੀਂ, ਬਸ ਬਤਾਊਂ ਵਾਵਾਂਗੇ, ਬਸ ਐਵੇਂ ਸੰਘਰਸ਼ ਭਰੀ ਜ਼ਿੰਦਗੀ ਚੱਲੀ ਜਾਣੀ ਆ ਮਿੱਤਰੋ।
ਤੇ ਬਤਾਊਂ ਲੱਦੇ ਪਏ ਆ ਪਿੱਛੇ। ਤੇ ਲੋਕ ਮਿੱਤਰੋ ਪਹੁੰਚ ਗਏ ਮੰਡੀ 'ਚ। ਚਿੜੀਆਂ ਦਾ ਚੈਂ ਚਿਆਟਾ ਸੁਣੋ। ਤੇ ਲੱਗੇ ਹੋਏ ਆ ਬਤਾਊਆਂ ਦਾ ਵਜਨ ਕਰਨ। ਚੱਲੀ ਜਾਂਦਾ ਕੰਮ, ਉਹ ਲੱਗਿਆ ਹੋਇਆ ਗਿਣਨ ਵਾਸਤੇ, ਗਿਣਨ ਵਾਸਤੇ ਬੈਂਕ ਬਤਾਊਂ ਤੇ ਵਜਨ ਲਿਖਣ ਨੂੰ। ਕਿੰਨੇ ਕੁ ਹੋ ਗਏ ਦੇਖ ਲਓ ਜੀ, ਥੋੜੇ ਹੋਰ ਪਏ ਆ। ਤੇ ਬਾਕੀ ਮਿਲਦੇ ਆ ਬਸ ਨਵੇੜ ਹੀ ਇਹਨਾਂ ਨੂੰ। ਤੇ ਲੋ ਵੀ ਮਿੱਤਰੋ, ਆਪਾਂ ਨੂੰ ਭੁੱਖ ਲੱਗੀ ਭੁੱਖ, ਤੇ ਆਪਾਂ ਇੱਧਰ ਪੀਦੇ ਹਾਂ ਸ਼ੇਕ, ਇੱਧਰ ਗੀਰੀਆਂ ਖਾਈ ਜਾ ਰਹੀਆਂ। ਤੇ ਚਲੋ ਸ਼ੇਕ ਸ਼ੂਕ ਪੀ ਕੇ ਫਿਰ ਤੁਹਾਨੂੰ ਮਿਲਦੇ ਆ। ਤੇ ਲੋ ਜੀ, ਆਪਾਂ ਬਤਾਊਂ ਵੀ ਤਾਰੇ ਖਾ ਪੀ ਕੇ ਵੀ ਆ ਗਏ, ਤੇ ਬਾ ਹੁਣ ਜਾ ਰਹੇ ਆਪਾਂ ਘਰ ਵੱਲ ਨੂੰ। ਤੇ ਚਲੋ ਅੱਜ ਦਾ ਬਲੌਗ ਸਾਡਾ ਇੱਥੇ ਹੀ ਸਮਾਪਤ ਹੁੰਦਾ ਜੀ।
ਵੀਡੀਓ ਨੂੰ ਲਾਈਕ ਤੇ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ।
ਬਸ ਕਰ ਦਿਓ ਜੀ, ਮੁੰਡੇ ਦੀ ਗੱਲ ਸੁਣ ਲਓ ਜੀ, ਕਰ ਦਿਓ ਜੀ। ਚਲੋ ਓਕੇ ਜੀ, ਬਾਏ ਬਾਏ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ।